ਓ ਨਿੱਕਿਆ, ਸਾਰਾ ਦਿਨ ਗੱਡੀਆਂ ਤੋਰੀ ਫਿਰਦਾ ਐਂ, ਵਿਆਹ ਵੂ ਕਰਾ ਲੈ ਕੋਈ।
ਓ ਤਾਇਆ, ਵਿਆਹ ਕਰਾ ਲਾਂ?
ਹੋਰ?
ਵਿਆਹ ਦਾ ਤਾਂ ਤਾਇਆ ਬਾਹਲਾ ਭੈੜਾ ਪੰਗਾ, ਕਿਉਂ ਮੈਨੂੰ ਥੱਲੇ ਲਾ ਕੇ ਰੱਖਦਾ ਐਂ?
ਪੰਗਾ ਕਿੱਥੇ ਐ? ਮੈਂ ਤੈਨੂੰ ਇੱਕ ਦੱਸ ਦੇਣਾ ਗੱਲ। ਤੈਨੂੰ ਮੇਰੀ ਸੁਣ ਗੱਲ, ਕੱਪੜੇ ਧੋਤੇ ਧਵਾਏ ਮਿਲਣਗੇ, ਰੋਟੀ ਬਣੀ ਬਣਾਈ ਮਿਲੂਗੀ, ਕੋਈ ਦਾਲ ਸਬਜ਼ੀ ਨਹੀਂ ਬਣਾਉਣੀ, ਕੋਈ ਆਟਾ ਨਹੀਂ ਗੁੰਨ੍ਹਣਾ, ਸਾਰਾ ਕੰਮ ਤੈਨੂੰ ਅਗਲੀ ਕਰਕੇ ਦੇਊਗੀ, ਠੀਕ ਹੈ? ਨੰਬਰ 2, ਵੇਖ ਲਾ, ਅਗਲਾ ਐਡੀ ਵੱਡੀ ਧੀ ਕਰਕੇ 20 ਸਾਲ ਦੀ, 22 ਸਾਲ ਦੀ, ਉਹ ਤੈਨੂੰ ਦੇ ਦੂ, ਨਾਲੇ ਸਾਰਾ ਪਰਿਵਾਰ ਤੇਰੇ ਥੱਲੇ ਲੱਗੂ, ਨਾਲੇ ਉਹ ਤੋਂ ਤੂੰ ਦਾਜ ਮੰਗੇਗਾ, ਠੀਕ ਹੈ? ਸਾਰਾ ਪਰਿਵਾਰ ਤੈਨੂੰ ਐਂ ਕਰੂ ਵੀ ਪ੍ਰਾਹੁਣਾ ਜੀ, ਪ੍ਰਾਹੁਣਾ ਜੀ, ਨਾਲੇ ਤੈਨੂੰ ਬੈੱਡ ਮਿਲੂ ਤੇ ਨਾਲੇ ਬੈੱਡ ਤੇ ਕੱਪੜਾ ਮਿਲੂ, ਨਾਲੇ ਤੈਨੂੰ ਅਗਲਾ ਗੱਡੀ ਦੇਊ ਜਾਂ ਮੋਟਰਸਾਈਕਲ ਦੇਊ, ਜਿਹੋ ਜਿਹੀ ਪਾਵਰ ਹੈ ਕਿਸੇ ਦੀ, ਉਹੋ ਜਿਹੀ ਚੀਜ਼ ਮਿਲੂ। ਤੇ ਜਨਾਨੀ ਤੇਰੀ ਸਾਰੀ ਉਮਰ ਥੱਲੇ ਲੱਗੂ ਤੇ ਤੂੰ ਫੇਰ ਵੀ ਉਹਨਾਂ ਦੇ ਥੱਲੇ ਨਹੀਂ ਲੱਗਦਾ। ਤੂੰ ਇੱਕ ਸੋਚ ਕੇ ਦੇਖ ਵੀ ਧੰਨ ਹੈ ਉਹ ਵੀ ਜਿਹੜੀ ਤੇਰੀ ਸਾਰੀ ਉਮਰ ਥੱਲੇ ਰਹੂਗੀ ਤੇ ਨਾਲੇ ਉਹ ਆਪਦਾ ਘਰ ਛੱਡ ਕੇ ਤੇ ਉਹ ਤੇਰੇ ਘਰ ਨੂੰ ਆ ਕੇ ਚੱਕੂਗੀ ਤਾਂ। ਕਿੱਡਾ ਵੱਡਾ ਕੰਮ ਹੈ।
ਗਲਤ ਸੋਚੀ ਹੈ ਨਾ।
ਹਾਂ, ਤੂੰ ਤੇਰੀ ਗਲਤ ਸੋਚ ਹੈ ਇਹ। ਵਿਆਹ ਦੇ ਨਾਲ ਹੀ ਹੁੰਦਾ, ਨਹੀਂ ਤਾਂ ਜਿਹੜਾ ਕੁੱਤਾ ਹੁੰਦਾ ਨਾ, ਹੁਣ ਦੇਖ ਲੈ ਵੀ ਜਿਹੜਾ ਕੁੱਤਾ ਕਿਸੇ ਘਰ ਦਾ ਵਾਸੀ ਨਹੀਂ ਹੁੰਦਾ ਤੇ ਉਹ ਫਿਰ ਐਂ ਦਰ ਦਰ ਭਟਕਦਾ ਫਿਰਦਾ ਹੈ। ਤੇ ਨਹੀਂ ਤਾਂ ਫਿਰ ਤੂੰ ਰੋਟੀ ਦੀ ਬੁਰਕੀ ਨੂੰ ਵੀ ਤਰਾਸ ਤਰਾਸ ਕਰੇਂਗਾ, ਤੇਰੇ ਕੋਲੇ ਭਾਵੇਂ ਕਰੋੜਾਂ ਰੁਪਈਆ ਪਿਆ ਹੈ। ਜਨਾਨੀ ਤੋਂ ਬਿਨਾਂ ਰੋਟੀ ਵੀ ਨਹੀਂ ਦਿੰਦਾ ਕੋਈ। ਐਡੀ ਤਗੜੀ ਤੇਰੀ ਗਲਤ ਸੋਚ ਹੈ।
ਸੋਚ ਹੈ ਮੇਰੀ ਤਾਂ। ਠੀਕ ਹੈ ਤਾਇਆ, ਸਮਝ ਗਿਆ ਮੈਂ ਤੇਰੀ ਗੱਲ ਤਾਂ।
ਇਹ ਸੋਚ ਕੇ ਰੱਖਿਆ ਕਰ ਗੱਲ ਨੂੰ।
ਠੀਕ ਹੈ ਤਾਇਆ।